ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਕਵਲ ਵੀਰ ਹੁਣੀ ਲਾਈਵ ਆਏ ਸੀ ਤੇ ਉਹਨਾਂ ਨੇ ਲਾਈਵ ਆ ਕੇ ਇੱਕ ਗੱਲ ਸ਼ੇਅਰ ਕੀਤੀ ਆ ਕਿ ਬਹੁਤ ਸਾਰੇ ਲੋਕ ਸਾਨੂੰ ਕਮੈਂਟ ਕਰ ਰਹੇ ਆ ਕਿ Mada jagirdar ਵੀਡੀਓ ਕਿਉਂ ਵਿੱਚ ਛੱਡ ਦਿੱਤੀ, ਕਿਉਂ ਨਹੀਂ ਉਸ ਤੇ ਪਾਰਟ ਬਣਾਏ। ਤਾਂ ਉਹਨਾਂ ਨੇ ਦੱਸਿਆ ਹੈ ਕਿ ਇਸ ਦੇ ਦੋ ਤਿੰਨ ਕਾਰਨ ਸੀ। ਪਹਿਲਾ ਕਾਰਨ ਇਹ ਸੀ ਕਿ ਸਾਨੂੰ ਵੀਡੀਓ ਲਈ ਖਰਚ ਜ਼ਿਆਦਾ ਹੋ ਰਿਹਾ ਸੀ, ਜਿਸ ਕਰਕੇ ਵੀ ਡਾਊਨ ਚੱਲ ਰਹੀ ਸੀ। ਦੂਸਰੀ ਗੱਲ ਉਹ ਕਹਿ ਰਹੇ ਸੀ ਕਿ ਉਹ ਜਿਹੜੀ ਲੋਕੇਸ਼ਨ ਸੀ ਉੱਦਾਂ ਦੀ, ਉੱਥੇ ਸਾਨੂੰ ਦੂਰ ਜਾਣਾ ਪੈਂਦਾ ਸੀ। ਤੀਜੀ ਗੱਲ ਉਹਨਾਂ ਨੇ ਦੱਸੀ ਹੈ ਕਿ ਜਿੱਥੇ ਉਹ ਸ਼ੂਟ ਕਰਦੇ ਸੀ ਉੱਥੇ ਉਹਨਾਂ ਦੀ ਕੋਈ ਗੱਲਬਾਤ ਕੋਈ ਹੋ ਗਈ ਆ, ਜਿਸ ਦੇ ਕਾਰਨ ਵੀ ਉਹ ਵੀਡੀਓ ਉੱਥੇ ਹੀ ਰੋਕ ਦਿੱਤੀ। ਤੇ ਉਹ ਕਹਿੰਦੇ ਸੀ ਚਾਲੂ ਕਰਾਂਗੇ, ਤੇ ਪਰ ਜਦੋਂ ਸਾਡੇ ਘਰ ਦਾ ਕੰਮ ਖਤਮ ਹੋ ਗਿਆ, ਕੋਠੀਆਂ ਦਾ ਕੰਮ ਖਤਮ ਹੋ ਗਿਆ, ਅਸੀਂ ਘਰ ਵਿੱਚ ਹੀ ਉੱਦਾਂ ਦੀ ਲੋਕੇਸ਼ਨ ਬਣਾ ਕੇ ਉੱਦਾਂ ਦਾ ਹੀ ਕੰਮ ਕਰਾਂਗੇ, ਸਾਨੂੰ ਬਾਹਰ ਜਾਣ ਦੀ ਜ਼ਰੂਰਤ ਵੀ ਨਹੀਂ ਪਏਗੀ। ਉਸ ਵੀਡੀਓ 'ਤੇ ਖਰਚਾ ਵੀ ਬਹੁਤ ਆਉਂਦਾ ਸੀ, ਜਿਸ ਦੇ ਕਾਰਨ ਅਸੀਂ ਉਹ ਵੀਡੀਓ ਵਿੱਚ ਰੋਕ ਦਿੱਤੀ।